ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਇੱਕ ਰਿਕੁਐਸਟ ਹੈ ਜੀ, ਇੱਕ ਆਪਣਾ ਦੂਸਰਾ ਚੈਨਲ ਹੋਰ ਆ, ਜਸਪ੍ਰੀਤ ਮਲਟੀ ਕੁਕਿੰਗ ਚੈਨਲ, ਉਹਦੇ ਤੇ ਆਪਾਂ ਕੁਕਿੰਗ ਦੀਆਂ ਵੀਡੀਓ ਪਾਉਣੇ ਹੁੰਦੇ ਆ, ਤੇ ਉਹਨੂੰ ਵੀ ਤੁਸੀਂ ਸਪੋਰਟ ਕਰੋ ਜਿਵੇਂ ਇਸ ਚੈਨਲ ਨੂੰ ਸਪੋਰਟ ਕੀਤਾ ਜੀ। ਤੇ ਹੁਣ ਆਪਾਂ ਲੱਗੇ ਆ ਕਲੀਆਂ ਦਾ ਡਿਜ਼ਾਈਨ ਬਣਾਉਣ ਸੂਟ ਤੇ। ਆ ਕਾਟਨ ਦਾ ਪ੍ਰਿੰਟਡ ਸੂਟ ਆ, ਤੇ ਇਹਦੇ ਨਾਲ ਆਪਾਂ ਮਲਟੀ ਕਲਰ ਦੀ ਲੈਸ ਲੈ ਲਈ। ਆ ਵਾਲੀ ਬਰੀਕ ਲੈਸ ਆ, ਜਿੰਨੇ ਕਲਰ ਸੂਟ ਦੇ ਵਿੱਚ ਆ ਉਨੇ ਲੈਸ ਦੇ ਵਿੱਚ ਆ। ਤੇ ਇਹਦੇ ਨਾਲ ਹੁਣ ਆਪਾਂ ਕਲੀਆਂ ਪਾਉਣੀਆਂ ਤੇ ਬਾਂਹ ਤੇ ਵੀ ਆਪਾਂ ਲਾਉਣੀ ਹੈ। ਇੱਕ ਵੀਡੀਓ 'ਚ ਦੋਨੇ ਤੁਹਾਨੂੰ ਦੱਸ ਦਾਂਗੇ, ਬਾਂਹ ਦਾ ਡਿਜ਼ਾਈਨ ਤੇ ਕਲੀਆਂ ਦਾ। ਕਲੀਆਂ ਦੇ ਨਿਸ਼ਾਨ ਆਪਾਂ ਲਾ ਲਏ, ਪ੍ਰੈਸ ਨਾਲ ਕਰੀਜ ਬਣਾ ਲਿਆਂਦੀ। ਇਹ ਆਪਾਂ ਕਟਿੰਗ ਨਹੀਂ ਕੀਤੀ, ਉੱਤੋਂ ਕੱਟ ਨਹੀਂ ਪਾਈ ਹਜੇ, ਤੇ ਇਕੱਲੇ ਕਲੀਆਂ ਦੇ ਨਿਸ਼ਾਨ ਲਾਏ ਆ। ਆਪਣਾ ਸੈਂਟਰ ਦਾ ਨਿਸ਼ਾਨ ਆ, ਤੇ ਆਹ ਇੱਕ ਕਲੀ ਦਾ ਤੇ ਆਹ ਇੱਕ ਕਲੀ ਦਾ ਸਾਢੇ ਅੱਠ ਇੰਚ ਸਪੇਸ ਦੇਣਾ ਆਪਾਂ, ਕਿਉਂ ਜੇ ਜ਼ਿਆਦਾ ਭਾਰਾ ਹੈਗਾ ਤਾਂ ਬੰਦਾ ਲੇਡੀਜ਼ ਤਾਂ ਫਿਰ ਨੌ ਦਾ ਸੰਨ ਛੱਡੋ, ਜੇ ਠੀਕ ਆ ਤਾਂ ਫਿਰ ਸਾਢੇ ਅੱਠ ਦਾ ਬਹੁਤ ਹੈ। ਇਸ ਨਾਲ ਅੰਦਰਲੀ ਸਾਈਡ ਤੇ ਪਲੋਈਆਂ ਪੈ ਜਾਣਗੀਆਂ। ਠੀਕ ਹੈ ਜੀ। ਹੁਣ ਆਪਾਂ ਦਿਖਾਉਣੇ ਤੁਹਾਨੂੰ ਲੈਸ ਲਾ ਕੇ। ਇਹ ਬਰੀਕ ਲੈਸ ਆ, ਉੱਪਰ ਰੱਖ ਕੇ ਲਾਉਣੀ ਆ ਆਪਾਂ। ਇਸ ਤਰ੍ਹਾਂ ਲਾਵਾਂਗੇ, ਇੱਧਰ ਬਾਹਰਲੀ ਸਾਈਡ ਵੱਲ ਨੂੰ ਮੂੰਹ ਕਰਾਂਗੇ। ਇਹ ਤੁਹਾਡੀ ਮਰਜ਼ੀ ਆ ਵੀ ਤੁਸੀਂ ਐਵੇਂ ਵੀ ਲਾ ਸਕਦੇ ਹੋ, ਇਹ ਜਿਵੇਂ ਤੁਹਾਨੂੰ ਚੰਗਾ ਲੱਗੇ ਤੁਸੀਂ ਉਵੇਂ ਲਾ ਸਕਦੇ ਹੋ, ਬਟ ਮੈਂ ਐਵੇਂ ਲਾਉਂਗੀ ਵੀ ਬਾਹਰ ਵੱਲ ਨੂੰ ਮੂੰਹ ਰੱਖ ਕੇ ਤੇ ਇਹਦੇ ਉੱਪਰ ਸਿਲਾਈ ਲਾ ਦੂੰਗੀ। ਇਹ ਕਲੀਆਂ ਪਾਉਣ ਲੱਗੇ, ਲੈਸ ਲਾਉਣ ਲੱਗੇ ਤੁਸੀਂ ਹੇਠਾਂ ਵਾਲਾ ਕੱਪੜਾ ਖਿੱਚ ਕੇ ਰੱਖਣਾ, ਨਹੀਂ ਤਾਂ ਹੇਠਾਂ ਇਕੱਠਾ ਹੋ ਜਾਂਦਾ। ਇਹ ਆਪਾਂ ਗੁੰਮ ਕਰਕੇ ਕਲੀਆਂ ਪਾਉਣ ਦੀ ਵੀਡੀਓ ਪਹਿਲਾਂ ਦਿੱਤੀ ਹੋਈ ਆ, ਗੁੰਮ ਲੈਸ ਲਾਉਣੀ ਜਿਹੜੀ ਕਲੀਆਂ ਦੇ ਵਿੱਚ। ਤੇ ਆਪਾਂ ਨੂੰ ਆਪਣੇ ਕਸਟਮਰ ਨੇ ਕਿਹਾ ਸੀ ਵੀ ਉੱਪਰ ਰੱਖ ਕੇ ਲਾਉਣੀ ਆ, ਤਾਂ ਕਰਕੇ ਆਪਾਂ ਉੱਪਰ ਰੱਖ ਕੇ ਲਾ ਰਹੇ ਹਾਂ ਜੀ। ਧਿਆਨ ਨਾਲ ਸਿਲਾਈ ਲਾਉਣੀ ਹੈ, ਕਰੀਜ ਦੇ ਉੱਪਰ ਹੋਵੇ ਆਪਣੀ ਲੈਸ, ਇੱਧਰ ਉੱਧਰ ਨਾ ਹੋਵੇ। ਫਿਰ ਨਾ ਜਦੋਂ ਪਾਇਆ ਹੋਊਗਾ ਸੂਟ ਉਦੋਂ ਬੁਰਾ ਜਿਹਾ ਲੱਗਦਾ ਵੀ ਕਿਤੋਂ ਸਪੇਸ ਜ਼ਿਆਦਾ ਕਿਤੋਂ ਘੱਟ, ਇਸ ਤਰ੍ਹਾਂ ਹੋ ਜਾਂਦੀ ਹੈ। ਆਪਾਂ ਇੰਨਾ ਕੁ ਉੱਚਾ ਹੀ ਰੱਖਾਂਗੇ ਲੈਸ, ਇੰਨੀ ਉੱਚੀ ਰੱਖਾਂਗੇ ਕਿਉਂਕਿ ਥੱਲੋਂ ਤਾਂ ਫੱਟਾ ਹੀ ਮੁੜ ਜਾਣਾ।
ਇੱਕ ਕਲੀ ਆਪਾਂ ਪਾ ਲਈ, ਹੁਣ ਇਸੇ ਤਰ੍ਹਾਂ ਹੀ ਦੂਸਰੀ ਪਾ ਲਾਂਗੇ। ਦੂਸਰੀ ਵੀ ਆਪਾਂ ਜਿੰਨਾ ਕੁ ਸਪੇਸ ਹੈ ਇੰਨਾ ਕੁ ਉਹਦਾ ਛੱਡਿਆ, ਉਨਾ ਹੀ ਇੱਧਰੋਂ ਛੱਡਾਂਗੇ ਹੇਠਾਂ ਤੋਂ, ਫਿਰ ਲਾਵਾਂਗੇ। ਇਹਦਾ ਮੂੰਹ ਇੱਧਰ ਬਾਹਰ ਵੱਲ ਨੂੰ। ਜੇ ਆਪਾਂ ਇੱਕ ਲੈਸ ਦਾ ਮੂੰਹ ਬਾਹਰ ਨੂੰ ਕਰਿਆ ਤਾਂ ਦੂਸਰੇ ਦਾ ਵੀ ਬਾਹਰ ਵੱਲ ਨੂੰ। ਜੇ ਆਪਾਂ ਇੱਕ ਲੈਸ ਦਾ ਅੰਦਰ ਨੂੰ ਕਰਿਆ ਤਾਂ ਦੂਜੀ ਲੈਸ ਦਾ ਵੀ ਆਪਾਂ ਅੰਦਰ ਨੂੰ ਰੱਖਾਂਗੇ। ਜੇ ਲੈਸ ਥੋੜ੍ਹੀ ਜਿਹੀ ਜ਼ਿਆਦਾ ਚੌੜੀ ਹੋਵੇ ਇਸ ਤੋਂ, ਫਿਰ ਤੁਸੀਂ ਦੋ ਸਲਾਈਆਂ ਲਾ ਸਕਦੇ ਹੋ। ਇਹਦੇ ਤੇ ਇੱਕ ਸਿਲਾਈ ਲਾਵਾਂਗੇ। ਆਪ ਦੇਖ ਸਕਦੇ ਹੋ ਜੀ, ਕਲੀਆਂ ਆਪਣੀਆਂ ਪੈ ਗਈਆਂ। ਇਸ ਤਰ੍ਹਾਂ ਤੁਸੀਂ ਵੀ ਸਿੰਪਲ ਜਿਹੇ ਸੂਟ ਨੂੰ ਸੋਹਣਾ ਬਣਾ ਸਕਦੇ ਹੋ। ਤੇ ਇੱਥੇ ਆਪਣਾ ਗਲਾ ਆ ਜੂਗਾ ਤੇ ਇੱਧਰ ਪਲੋਈਆਂ ਅੰਦਰਲੀ ਸਾਈਡ ਆ ਜਾਣਗੀਆਂ। ਤੇ ਹੁਣ ਆਪਾਂ ਇਹੀ ਲੈਸ ਤੋਂ ਇਸੇ ਵੀਡੀਓ 'ਚ ਤੁਹਾਨੂੰ ਦੱਸ ਦਿੰਦੇ ਹਾਂ ਬਾਂਹ ਤੇ ਗੁੰਮ ਲੈਸ ਲਾਉਣੀ। ਇਹੀ ਲੈਸ ਲਾਉਣੀ ਆਪਾਂ। ਇਸ ਤਰ੍ਹਾਂ ਤੁਸੀਂ ਬਾਂਹ ਲੈ ਲੈਣੀ ਹੈ, ਜਿੱਥੋਂ ਆਪਣਾ ਫੋਲਡਿੰਗ ਦਾ ਟੱਕ ਲੱਗਿਆ ਹੋਇਆ ਉਸ ਟੱਕ ਦੇ ਉੱਪਰ ਇਸ ਤਰ੍ਹਾਂ ਲੈਸ ਪੁੱਠੀ, ਬਾਂਹ ਆਪਣੀ ਸਿੱਧੀ ਹੋਣੀ ਚਾਹੀਦੀ ਹੈ, ਇਸ ਤਰ੍ਹਾਂ ਪੁੱਠੀ ਲੈਸ ਰੱਖ ਲਾਂਗੇ। ਜੇ ਤੁਸੀਂ ਪਹਿਲਾਂ ਕੱਚੀ ਸਿਲਾਈ ਵੀ ਇਹਦੇ ਉੱਪਰ ਇੱਕ ਲਾ ਸਕਦੇ ਹੋ, ਜੇ ਨਹੀਂ ਸੈਟਿੰਗ ਆਉਂਦੀ ਤਾਂ, ਬਟ ਆਪਾਂ ਇਸ ਤਰ੍ਹਾਂ ਹੀ ਲਾ ਲਾਂਗੇ। ਇਸ ਤਰ੍ਹਾਂ ਇਹਦੇ ਉੱਪਰ ਕੱਪੜਾ ਫੋਲਡ ਕਰ ਦਾਂਗੇ। ਜਿੰਨੀ ਜਿੰਨੀ ਲੈਸ ਬਾਹਰ ਰੱਖਣੀ ਹੈ ਆਪਾਂ ਉਨੀ ਰੱਖ ਲਾਂਗੇ, ਬਾਕੀ ਅੰਦਰ ਕਰ ਦਾਂਗੇ।
ਆ ਦੇਖੋ ਜੀ, ਲੈਸ ਲੱਗ ਗਈ ਆਪਣੀ ਬਾਂਹ ਤੇ। ਹੁਣ ਇਹਦੇ ਉੱਤੇ ਕੱਚੀ ਸਿਲਾਈ ਮਾਰਨੀ ਹੈ। ਆ ਦੇਖੋ ਜੀ, ਪਹਿਲਾਂ ਆਪਾਂ ਕਲੀਆਂ ਪਾਈਆਂ ਸੀ, ਹੁਣ ਆਪਾਂ ਤੁਹਾਨੂੰ ਬਾਂਹ ਤੇ ਗੁੰਮ ਲੈਸ ਲਾ ਕੇ ਦਿਖਾਤੀ। ਇਸ ਤਰ੍ਹਾਂ ਆਪਣੀ ਲੈਸ ਲੱਗੀ ਹੈ ਬਿਲਕੁਲ ਸਫਾਈ ਨਾਲ। ਠੀਕ ਹੈ ਜੀ, ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਦੋਨਾਂ ਨੂੰ, ਦੂਸਰੇ ਚੈਨਲ ਨੂੰ ਵੀ ਕਰ ਲਓ, ਆਪਣੇ ਜਸਪ੍ਰੀਤ ਮਲਟੀ ਕੁਕਿੰਗ ਨੂੰ ਵੀ ਤੇ ਇਸ ਚੈਨਲ ਨੂੰ ਵੀ ਕਰ ਲਓ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।